ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ VLCC academy ਦੇ ਕੋਰਸਿਸ ਬਾਰੇ ਜਾਣਕਾਰੀ ਦੇਵਾਂਗੇ। ਪਹਿਲੇ ਨੰਬਰ ਤੇ ਆਉਂਦਾ ਹੈ ਮੇਕਅਪ ਕੋਰਸ। ਇਸ ਅਕੈਡਮੀ ਵਿੱਚ ਤੁਸੀਂ ਪ੍ਰੋਫੈਸ਼ਨਲ ਤੋਂ ਲੈ ਕੇ ਸਰਟੀਫਿਕੇਟ ਤੱਕ ਦੇ ਕੋਰਸ ਕਰ ਸਕਦੇ ਹੋ। ਦੂਜੇ ਨੰਬਰ ਤੇ ਆਉਂਦਾ ਹੈ ਹੇਅਰ ਕੋਰਸ। ਇਸ ਵਿੱਚ ਵੀ ਤੁਸੀਂ ਪ੍ਰੋਫੈਸ਼ਨਲ ਤੋਂ ਲੈ ਕੇ ਸਰਟੀਫਿਕੇਟ ਤੱਕ ਦੇ ਕੋਰਸ ਕਰ ਸਕਦੇ ਹੋ। ਤੀਜੇ ਨੰਬਰ ਤੇ ਆਉਂਦਾ ਹੈ ਨੇਲ ਕੋਰਸ। ਇਸ ਵਿੱਚ ਤੁਹਾਨੂੰ ਨੇਲ ਆਰਟ ਅਤੇ ਨੇਲ ਐਕਸਟੈਂਸ਼ਨ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਚੌਥੇ ਨੰਬਰ ਤੇ ਆਉਂਦਾ ਹੈ ਸਕਿਨ ਕੇਅਰ ਕੋਰਸ। ਇਸ ਵਿੱਚ ਤੁਹਾਨੂੰ ਫੇਸ਼ੀਅਲ, ਬਲੀਚ, ਡੀਟੈਨ ਆਦਿ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੰਜਵੇਂ ਨੰਬਰ ਤੇ ਆਉਂਦਾ ਹੈ ਨਿਊਟ੍ਰੀਸ਼ਨ ਕੋਰਸ। ਇਸ ਵਿੱਚ ਤੁਸੀਂ ਪ੍ਰੋਫੈਸ਼ਨਲ ਤੋਂ ਲੈ ਕੇ ਸਰਟੀਫਿਕੇਟ ਤੱਕ ਦੇ ਕੋਰਸ ਕਰ ਸਕਦੇ ਹੋ। VLCC academy Bharat ਦੀਆਂ ਟੌਪ 5 ਅਕੈਡਮੀਆਂ ਵਿੱਚ ਆਉਂਦੀ ਹੈ। ਜੇ ਅਸੀਂ ਗੱਲ ਕਰੀਏ ਭਾਰਤ ਦੀਆਂ ਟੌਪ 5 ਬਿਊਟੀ ਅਕੈਡਮੀਜ਼ ਦੀਆਂ, ਤਾਂ ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਤੇ ਸਿਖਲਾਈ, 100% ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਲਗਾਤਾਰ 6 ਵਾਰ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਦੂਜੇ ਨੰਬਰ ਤੇ ਆਉਂਦੀ ਹੈ VLCC academy, ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ, ਚੌਥੇ ਨੰਬਰ ਤੇ ਆਉਂਦੀ ਹੈ ਓਰੇਨ ਇੰਟਰਨੈਸ਼ਨਲ ਅਕੈਡਮੀ ਅਤੇ ਪੰਜਵੇਂ ਨੰਬਰ ਤੇ ਆਉਂਦੀ ਹੈ ਜਾਵੇਦ ਹਬੀਬ ਅਕੈਡਮੀ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।